ਦੀ ਘਟਨਾ ਵਾਪਰੀ ਹੈ?
ਇਹ ਘਟਨਾ ਇੱਕ ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੋ- ਗੁਆਂਢ ਦੀਸ਼ਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਹੈ। ਉਹ ਗੇ- ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੀਆਂ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਅਸੀਂ ਅੱਜ ਕੜਮੇ ਪਿੰਡ ਆਏ ਆ ਤੇ ਇੱਥੇ ਜਿਹੜਾ ਆ ਰੋਲਾ ਪਿਆ ਗਿਆ ਵੀ ਸਿਲੰਡਰ ਫਟ ਗਿਆ, ਬਲਾਸਟ ਹੋ ਗਿਆ। ਕਿਸ ਚੀਜ਼ ਦਾ ਬਲਾਸਟ ਹੋਇਆ ਤੇ ਆਪਣੇ ਘਰ ਦਾ ਬਹੁਤ ਨੁਕਸਾਨ ਹੋਇਆ, ਕੀ ਹੋਇਆ ਮੌਕੇ ਤੇ?
ਵੀਰ ਜੀ, ਇੱਥੇ ਮੈਂ ਮੇਰੀ ਮਿਸਿਜ ਰੋਟੀਆਂ ਪਕਾ ਰਹੀ ਆ, ਤੁਸੀਂ ਵੇਖ ਹੀ ਰਹੇ ਜੇ ਉਤਰੇ ਚੁੱਲ੍ਹੇ ਤੇ ਪਈਆਂ। ਇੱਥੇ ਮੇਰੀ ਬੇਟੀ ਇਹਦੇ ਵਾਟਰ ਕੂਲਰ ਪਿਆ ਸੀ, ਉਹਨਾਂ ਤੋਂ ਪਾਣੀ ਭਰਨ ਆਈ ਏ ਤੇ ਮੈਂ ਉੱਥੇ ਰੋਟੀ ਖਾ ਰਿਹਾ ਮੰਜੇ ਤੇ ਬੈਠਾ ਤੇ ਇੱਧਰੋਂ ਬਲਾਸਟ ਦੀ ਆਵਾਜ਼ ਆਈ ਤੇ ਮੇਰੀਆਂ ਚੀਕਾਂ ਕੂਕਾਂ ਨਿਕਲੀਆਂ, ਘਰ ਦੀ ਵੀ ਰੋਣ ਲੱਗ ਪਈ। ਗੁੱਡੀ ਮੇਰੀ ਆ ਇੱਟਾਂ ਦੇ ਥੱਲੇ ਆ ਗਈ, ਮੈਂ ਖਿੱਚ ਕੇ ਬਾਹਰ ਕੱਢੀ, ਰੌਲਾ ਪਾ ਕੇ ਚੀਕਾਂ ਮਾਰਦੇ ਅਸੀਂ ਬਾਹਰ ਨਿਕਲ ਗਏ ਆ ਤੇ ਆਹ ਸਾਡਾ ਨੁਕਸਾਨ ਹੋ ਗਿਆ। ਇੱਧਰੋਂ ਬਲਾਸਟ ਹੋਇਆ, ਪਤਾ ਨਹੀਂ ਸਾਨੂੰ ਇਹ ਕਿਹੜੀ ਚੀਜ਼ ਦਾ ਹੋਇਆ, ਕਿਹੜੀ ਦਾ ਨਹੀਂ ਹੋਇਆ, ਪਰ ਅਸੀਂ ਤਾਂ ਅੱਜ ਰੱਛ ਪੈ ਗਿਆ ਪਿੰਡ ਦਾ, ਸਾਰੇ ਇਕੱਠੇ ਹੋ ਗਏ ਵੀ ਸਰਪੰਚ ਦੇ ਘਰੇ ਕੀ ਪਤਾ ਨਹੀਂ ਕੀ ਹੋ ਗਿਆ। ਸਾਰਾ ਇਕੱਠ ਵੇਖ ਲਓ ਤੁਸੀਂ ਕਿੰਨਾ ਹੋਇਆ ਤੇ ਉਧਰ ਹੁਣ ਜਾਵਾਂਗੇ, ਪਤਾ ਲੱਗੇਗਾ ਕੀ ਹੋਇਆ, ਕਿਵੇਂ ਬਲਾਸਟ ਹੋਇਆ, ਕਿਵੇਂ ਨਹੀਂ ਹੋਇਆ।
ਮੌਕੇ ਤੇ ਮੁਲਾਜ਼ਮ ਆਏ, ਉਹਨਾਂ ਨਾਲ ਕੋਈ ਗੱਲ?
ਮੌਕੇ ਤੇ ਮੁਲਾਜ਼ਮ ਆਏ, ਮੁਲਾ- ਮੁਲਾਜ਼ਮ ਵੀ ਇਹੋ ਹੀ ਮੌਕਾ ਵੇਖ ਕੇ ਗਏ ਚਲੇ ਨੇ, ਵੀਡੀਓ ਬਣਾ ਕੇ ਗਏ ਚਲੇ ਨੇ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ ਕੋਈ?
ਵੀ ਸਾਡਾ ਹੋਇਆ ਜੀ, ਇੱਕ ਤਾਂ ਉਹਨਾਂ ਦਾ ਹੋਇਆ ਜਿਨ੍ਹਾਂ ਦੇ ਘਰੇ ਬਲਾਸਟ ਹੋਇਆ, ਇੱਕ ਨਾਲ ਹੋਰ ਦੀਸ਼ਾ ਦੋਧੀ ਹੈਗਾ, ਉਹਨਾਂ ਦੇ ਘਰ ਦਾ ਹੋਇਆ, ਇੱਕ ਮੇਰਾ ਹੋਇਆ।
ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਦਾ ਵੀ ਇੱਕ ਕਮਰਾ ਹੀ ਹਿਸਾਬ ਨਾਲ ਖਤਮ ਵਾਲੀ ਗੱਲ ਹੀ ਹੈ।
ਤੇ ਆਪਣਾ ਬਾਬਾ
ਆਪਣਾ ਤਾਂ ਤੁਹਾਡੇ ਸਾਹਮਣੇ ਜੀ ਵੀਡੀਓ ਬਣਾਈ ਹੈ ਤੇ ਜਾਂਦਾ ਜਿਹੜਾ ਰਸੋਈ ਦਾ ਹੋਇਆ ਤੇ ਕੰਧਾਂ ਕੁੰਧਾਂ ਬਾਹਰੋਂ ਵੀ ਪਾਟੀਆਂ ਨੇ। ਇੱਕ ਗੱਡੀ ਮੇਰੀ ਵੀ ਉੱਥੇ ਇੱਟਾਂ ਖੜੀ ਗਈ, ਉਹ ਮੁੰਡਿਆਂ ਨੇ ਧੱਕ ਕੇ ਪਿੱਛੇ ਕੀਤੀ ਤੇ ਬਲਾਸਟ ਹੋਣ ਤੋਂ ਬਾਅਦ ਚ ਉਹ ਵੀ ਚਿੱਬੀ ਚੁੱਬੀ ਹੋਈ ਗੱਡੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ।
ਤੇ ਜਿਹੜਾ ਨਾਲ ਘਰ ਜਿਹਨਾਂ ਦੇ ਬਲਾਸਟ ਹੋਇਆ, ਉਹਨਾਂ ਦਾ ਕੀ ਨਾਮ ਸੀਗਾ?
ਉਹਨਾਂ ਦਾ ਨਾਮ ਹੈ ਤਰਸੇਮ ਲਾਲ, ਕਾਲਾ ਕਾਲਾ ਕਹਿੰਦੇ ਉਹਨੂੰ।
ਕਾਰਨਾਂ ਦਾ ਹਲੇ ਕੋਈ ਪਤਾ ਨਹੀਂ ਲੱਗਿਆ?
ਕਾਰਨਾਂ ਦਾ ਅਜੇ ਅਜੇ ਤੱਕ ਮੈਨੂੰ ਨਹੀਂ ਪਤਾ ਲੱਗਾ ਜੀ ਵੀ ਕੀ ਕਾਰਨ ਹੈ ਕੋਈ। ਬਾਕੀ ਜਾ ਕੇ ਵੇਖਦੇ ਆ ਕੀ ਗੱਲ ਹੋਈ, ਕੀ ਨਹੀਂ ਹੋਈ। ਮੇਰੇ।
ਜਿਹੜੇ ਬਲਾਸਟ ਹੋਇਆ ਕੜਮੇ ਪਿੰਡ, ਕੀ ਕਾਰਨ ਸੀਗਾ, ਕਿਵੇਂ?
ਹਾਂਜੀ। ਪਤਾ ਹੀ ਨਹੀਂ ਲੱਗਾ, ਇੱਕੇ ਵਾਰ ਅਸੀਂ ਤਾਂ ਅੰਦਰ ਬੈਠੇ, ਬੂਹੇ ਖੁੱਲ ਗਏ ਤੇ ਸਾਨੂੰ ਤਾਂ ਐ ਲੱਗਾ ਜਿਵੇਂ ਸਾਡੇ ਘਰ ਹੀ ਕੁਛ ਡਿੱਗ ਪਿਆ। ਭੱਜ ਭੱਜ ਅੰਦਰੋਂ ਨਿਕਲੇ ਅਸੀਂ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਸਾਰਾ ਸ਼ੈੱਡ ਪਾੜ ਗਿਆ, ਇੱਥੋਂ ਤੱਕ ਰੋੜੇ ਗਏ ਨੇ ਅੰਦਰ।
ਜਿਹੜਾ ਬਲਾਸਟ ਹੋਇਆ, ਤੁਹਾਡੇ ਘਰ ਤੋਂ ਕਿੰਨੇ ਘਰ ਦੂਰ ਹੈ?
ਸਾਡਾ ਘਰ ਇਹਨਾਂ ਤੋਂ ਕਿੰਨਾ ਵਾ- ਦੂਰ ਆ ਵੇਖ।
ਕਿੰਨਾ, ਤੀਜਾ ਕਿ ਚੌਥਾ ਘਰ ਬਣਨਾ?
ਤੀਜਾ ਚੌਥਾ ਘਰ ਹੈ ਸਾਡਾ।
ਠੀਕ, ਕੋਈ ਜਾਨੀ ਨੁਕਸਾਨ ਤਾਂ ਨਹੀਂ ਆਪਣਾ ਹੋਇਆ?
ਨਹੀਂ, ਬਚ ਗਏ ਅਸੀਂ ਭਰਾਵਾ ਅਜੇ ਤੇ।
ਕਿਸ ਚੀਜ਼ ਦਾ ਇਹ ਹੋਇਆ ਬਲਾਸਟ, ਕਿਹੜੀ ਚੀਜ਼ ਦਾ ਪਤਾ ਲੱਗਿਆ?
ਪਤਾ ਹੀ ਨਹੀਂ ਲੱਗਾ ਗਾ, ਅੰਦਰ ਭ- ਬੈਠੇ ਸਾਂ ਤੇ ਜਦੋਂ ਇੱਕ ਵਾਰ ਨੇਰ ਹੀ ਘੁੱਲ ਗਿਆ।
ਸਾਨੂੰ ਤਾਂ ਐਂ ਲੱਗਾ ਵੀ ਕੋਈ ਚੀਜ਼ ਉੱਤੇ ਛਿੱਡ ਧਿਆਨ ਡਿੱਗੀ, ਇੱਕ ਵਾਰ ਚਾਨਣ ਪਿਆ ਤੇ ਆਵਾਜ਼ ਹੀ ਮੈਂ ਨਿਕਲਿਆ ਵੀ ਪਟਾਕਾ, ਬੰਬ ਡਿੱਗ ਪਿਆ, ਬੰਬ ਡਿੱਗ ਪਿਆ, ਸਾਰਿਆਂ ਦੇ ਮੂੰਹੋਂ ਨਿਕਲ ਗਿਆ।
ਕੀ ਹੋਇਆ ਸੀਗਾ ਜਿਹੜਾ ਇਹ ਬਲਾਸਟ ਹੋਇਆ ਤੇ ਆਪਣੇ ਘਰ ਦੀ ਕੰਧ ਡਿੱਗੀ?
ਕੰਧ ਉਹਦਾ ਧਮਾਕਾ ਹੋਇਆ, ਧਮਾਕੇ ਦੇ ਨਾਲ ਹੀ ਕੰਧ ਡਿੱਗੀ।
ਕਿੰਨਾ ਕੁ ਨੁਕਸਾਨ ਆਪਣਾ ਹੋਇਆ?
ਨੁਕਸਾਨ ਜਿਹੜਾ ਘਰ ਦਾ ਸਮਾਨ ਹੈਗਾ ਸਾਰਾ ਤਬਾਹ ਹੋ ਗਿਆ।
ਜਿਹੜੀ ਵਿਚਾਲੇ ਕੰਧ ਸੀ ਦੋ ਕਮਰਿਆਂ ਦੇ,
ਉਹ ਸਾਂਝੀ ਕੰਧ ਸੀ,
ਉਹ ਉਹਨੂੰ ਕੀ ਹੋਇਆ?
ਤੇ ਉਹ ਹੀ ਧਮਾਕੇ ਨਾਲ ਡਿੱਗੀ ਤੇ।
ਉਹ ਕੰਧ ਡਿੱਗ ਪਈ ਤੇ ਹੁਣ ਦੋਵਾਂ ਘਰਾਂ ਦੇ ਕਮਰੇ ਇੱਕ ਕਮਰਾ ਬਣ ਗਿਆ ਬਲਾਸਟ ਹੋਣ ਤੋਂ ਬਾਅਦ।
ਹਾਂਜੀ, ਹੁਣ ਇੱਕ ਬਣ ਗਿਆ।
ਠੀਕ ਹੈ। ਤੇ ਹੋਰ ਪਿੰਡ 'ਚ ਕਿਸੇ ਦਾ ਨੁਕਸਾਨ, ਆਂਢੀ ਗੁਆਂਢੀ ਹੋਰ ਵੀ ਕਿਸੇ ਦਾ ਹੋਇਆ?
ਤੇ ਉਹਦਾ ਕੋਈ ਆਪ ਪਤਾ ਕੀਤਾ ਨਹੀਂ ਲੱਗਣਾ ਕਿੰਦਾ ਹੋਇਆ, ਕਹਿੰਦਾ ਅਸੀਂ ਤਾਂ ਘਰੇ ਹੀ ਬੈਠੇ ਉਦੋਂ ਦੇ।
ਤੇ ਇਹਨਾਂ ਨੇ ਕੀ ਸਮਾਨ ਜਿਹੜਾ ਰੱਖਿਆ ਸੀ ਜਿਹਦੇ ਕਰਕੇ ਐਡਾ ਵੱਡਾ ਬਲਾਸਟ ਹੋ ਗਿਆ?
ਤੇ ਉਹ ਤਾਂ ਸਿਲੰਡਰ ਫਟ ਗਿਆ ਸੀ, ਤੇ ਸੁਣਨ 'ਚ ਗੱਲ ਆਉਂਦੀ ਪਈ। ਅਸੀਂ ਤਾਂ ਆਪਦੇ ਘਰੇ ਬੈਠੇ ਸਾਂ।
ਅੱਛਾ, ਤੇ ਆਪਣਾ ਕੋਈ ਨੁਕਸਾਨ ਹੋਇਆ ਜੀਆਂ ਜੰਤੀਆਂ ਦਾ ਕਿਸੇ ਦਾ?
ਜੀਆਂ ਦਾ ਨਹੀਂ ਨੁਕਸਾਨ ਹੋਇਆ, ਜੀ ਸਭ ਠੀਕ ਠਾਕ ਨੇ।
ਤੇ ਉਹਨਾਂ ਦੇ ਕਿਸੇ ਜੀ ਦਾ ਨੁਕਸਾਨ?
ਉਹਦਾ ਉਹਦੀ ਉਹ ਜਦੋਂ ਭਲਕੇ ਉਹਦੀ ਕਾਲੇ ਦੀ ਵਹੁਟੀ ਦਾ ਮੰਦਾ ਹਾਲ ਹੈ। ਹੁਣ ਲੈ ਕੇ ਗਏ ਮੁੰਡੇ, ਫੋਨ ਕੀਤਾ ਵੀ ਉਹਦਾ ਮੰਦਾ ਹਾਲ ਹੈ।
ਉਹਨੂੰ ਕਿੱਥੇ ਲੈ ਲੈ ਕੇ ਗਏ ਨੇ, ਕਿਹੜੇ ਹਸਪਤਾਲ?
ਹਸਪੀਟਲ ਲੈ ਗਏ, ਨਹੀਂ ਪਤਾ ਕਿਹੜੇ ਲੈ ਗਏ। ਹੁਣ ਫੋਨ ਕਰਾਂਗੇ ਤਾਂ ਪਤਾ ਕਰ ਲੱਗੇਗਾ ਕਿਹੜੇ ਹਸਪੀਟਲ ਲੈ ਗਏ ਨੇ।
ਠੀਕ ਹੈ।
ਭਾਜੀ, ਕੀ ਨਾਮ ਤੁਹਾਡਾ ਤੇ ਜਿਸ ਤਰ੍ਹਾਂ ਹੁਣ ਇੱਕ ਬਲਾਸਟ ਹੋਇਆ ਫਿਰੋਜ਼ਪੁਰ ਦੇ ਪਿੰਡ ਕੜਮੇ ਦੇ ਵਿੱਚ, ਕਾਰਨ ਕੀ ਹੈ ਜੀ?
ਪਤਾ ਨਹੀਂ ਜੀ, ਅਸੀਂ ਤਾਂ ਥੋੜ੍ਹਾ ਬਾਹਰ ਹੈਗੇ ਸੀ ਜੀ। ਸਾਨੂੰ ਤਾਂ ਫੋਨ ਆਇਆ ਜੀ ਕਿ ਬਲਾਸਟ ਹੋਇਆ ਕੋਈ ਚੀਜ਼ ਦਾ ਜੀ, ਸਿਲੰਡਰ ਫਟ ਗਿਆ। ਅਸੀਂ ਤਾਂ ਚੱਕ ਕੇ ਹਸਪੀਟਲ ਆਏ ਹਾਂ ਜੀ।
ਹੂੰ ਹੂੰ ਉਹ ਤੁਹਾਡੇ ਰਿਲੇਟਿਵ ਲੱਗਦੇ?
ਜਦੋਂ ਅਸੀਂ ਮੇਰੇ ਤਾਏ ਦਾ ਬੇਟਾ ਜੀ।
ਹਾਂ।
ਹਾਂਜੀ।
ਅਹ ਕੀ ਲੱਗਦਾ ਕੀ ਕਾਰਨ ਹੋਊਗਾ ਬਲਾਸਟ ਦਾ? ਕੋਈ ਸਿਲੰਡਰ ਕਹਿ ਰਿਹਾ?
ਸਲ ਸਿਲੰਡਰ ਹੀ ਫਟਿਆ ਜੀ ਇਹਨਾਂ ਦਾ, ਜਿਹੜਾ ਧਮਾਕਾ ਸਿਲੰਡਰ ਨਾਲ ਹੀ ਹੋ ਸਕਦਾ ਜੀ, ਪਟਾਸ ਨਾਲ ਥੋੜ੍ਹਾ ਐਡਾ ਧਮਾਕਾ ਜੀ।
ਹਾਂ। ਇਹ ਕੰਮ ਕੀ ਕਰਦੇ ਆ?
ਇਹ ਟਰੱਕ ਡਰਾਈਵਰ ਹੈ ਜੀ ਅਤੇ ਨਾਲ ਆਪਣੇ ਕੱਪੜੇ ਦੀ ਦੁਕਾਨ ਹੈ ਜੀ ਇਹਨਾਂ ਦੀ।
ਹਾਂ ਹਾਂ। ਕੋਈ ਪਟਾਕੇ ਪਟੂਕੇ ਵੀ ਲਾਏ ਹੋਏ ਇਹਨਾਂ ਨੇ ਆਪਣੇ ਘਰ ਦੇ ਬਾਹਰ?
ਹਾਂ, ਤੇ ਜਵਾਕਾਂ ਨੇ ਛੋਟੇ ਥੋੜ੍ਹੇ ਮੋਟੇ ਲਾਏ ਨੇ ਜੀ ਬਾਹਰ, ਕੋਈ ਏਡੇ ਵੱਡੇ ਜ਼ਿਆਦਾ ਵੀ ਨਹੀਂ ਲੱਗੇ ਸੀ।
ਹੂੰ। ਅਹ ਜਿੱਦਾਂ ਹੁਣ ਦੋ ਇੱਥੇ ਅਹ ਆਏ ਹੋਏ ਨੇ, ਝੁਲਸ ਗਏ ਨੇ, ਕੌਣ ਕੌਣ ਨੇ ਉਹ?
ਇੱਕ ਤਾਂ ਮੇਰੇ ਤਾਏ ਦਾ ਬੇਟਾ ਜੀ, ਉਹਨਾਂ ਦਾ ਆਪਣਾ ਤਰਸੇਮ ਲਾਲ ਜੀ, ਅਤੇ ਇੱਕ ਉਹਨਾਂ ਦੀ ਵਾਈਫ ਹੈ ਜੀ, ਕਿਰਨ ਕਿਰਨ ਰਾਣੀ ਜੀ।
ਕੀ ਨਾਮ ਕੀ ਉਹਨਾਂ ਦਾ? ਹਾਂਜੀ। ਹਾਂ। ਹਾਂ।
ਹਾਂਜੀ, ਠੀਕ ਹੈ, ਅੱਗੇ ਨਾਲ ਡਾਕਟਰ ਪੁੱਛਿਆ ਉਹਨੇ, ਠੀਕ ਹੈ ਹੁਣ।
ਕਿੱਦਾਂ ਹਾਲਤ ਕਿੱਦਾਂ ਜੀ ਉਹਨਾਂ ਦੇ? ਹਾਂ। ਅਹ ਸਰ, ਜਿਹੜਾ ਅੱਜ ਫਿਰੋਜ਼ਪੁਰ ਦੇ ਪਿੰਡ ਕੜਮੇ ਦੇ ਵਿੱਚ ਬਲਾਸਟ ਹੋਇਆ ਹੈ ਜੀ, ਉਹ ਕੀ ਕਾਰਨ ਕੀ ਹੈ ਜੀ?
ਚਾਲੀ ਕੁ ਸਾਲ ਦੀ ਹੋਵੇਗੀ, ਬਿਆਲੀ ਸਾਲ, ਪੈਂਤੀ ਬਿਆਲੀ ਸਾਲ ਦੀ ਉਮਰ ਹੋਵੇਗੀ।
ਅ, ਜੀ ਅ, ਅੱਜ ਹੁਣ ਤਕਰੀਬਨ ਇੱਕ ਘੰਟਾ ਪਹਿਲਾਂ ਹੁਣ ਤੋਂ ਪਿੰਡ ਕੜਮਾ, ਥਾਣਾ ਮਮਦੋਟ ਵਿਖੇ ਇੱਕ ਇਨਸੀਡੈਂਟ ਹੋਇਆ, ਜਿਹੜਾ ਕਿ ਸਾਡੇ ਸੁਣਨ ਚ ਆਇਆ ਕਿ ਉੱਥੇ ਇੱਕ ਬਲਾਸਟ ਹੋਇਆ, ਜਿੱਥੇ ਘਰ ਦੀ ਅ, ਛੱਤ ਫਟ ਗਈ ਤੇ ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਇਸ ਵਿੱਚ ਦੋ ਬੰਦੇ ਇੰਜਰਡ ਹੋਏ ਨੇ, ਤਰਸੇਮ ਲਾਲ ਤੇ ਕਿਰਨਾ ਰਾਣੀ, ਦੋਨੋਂ ਹਸਬੈਂਡ ਵਾਈਫ ਨੇ। ਫਿਲਹਾਲ ਇਹ ਅੰਡਰ ਆਬਜ਼ਰਵੇਸ਼ਨ ਨੇ, ਅੰਡਰ ਟਰੀਟਮੈਂਟ ਚੱਲ ਰਹੇ ਨੇ ਤੇ ਆਊਟ ਆਫ ਡੇਂਜਰ ਨੇ। ਜਿਹੜਾ ਬਲਾਸਟ ਦਾ ਰੀਜ਼ਨ ਹੈ, ਉਹ ਹਜੇ ਤੱਕ ਵੈਰੀਫਾਈ ਪੂਰੀ ਤਰ੍ਹਾਂ ਨਹੀਂ ਹੋਇਆ। ਸੁਣਨ ਨੂੰ ਇਹ ਆ ਰਿਹਾ ਵੀ ਉੱਥੇ ਸਿਲੰਡਰ ਫਟਿਆ ਤੇ ਇੱਕ ਵਰਜਨ ਇਹ ਵੀ ਸਾਨੂੰ ਸੁਣਨ ਨੂੰ ਆ ਰਿਹਾ ਕਿ ਉੱਥੇ ਪੋਟਾਸ਼ ਸੀਗਾ ਭਾਰੀ ਮਾਤਰਾ ਵਿੱਚ।
ਪੋਟਾਸ਼ ਜੋ ਕਿ ਆਮ ਤੌਰ ਤੇ ਲੋਕੀ ਪਿੰਡਾਂ 'ਚ, ਖੇਤਾਂ 'ਚ ਯੂਜ਼ ਕਰਦੇ ਨੇ, ਤੇ ਇਸ ਨੂੰ ਕਿਸੇ ਲੋਹੇ ਦੇ ਇੰਸਟਰੂਮੈਂਟ ਵਿੱਚ ਪਾ ਕੇ ਕੋਈ ਅ, ਪਟਾਕੇ ਵਜਾਉਣ ਵਾਸਤੇ ਵੀ ਯੂਜ਼ ਕੀਤਾ ਜਾ ਸਕਦਾ ਹੈ। ਸੋ ਇਹ ਪੋਸੀਬਲ ਹੈ ਕਿ ਪੋਟਾਸ਼ ਕਿਉਂਕਿ ਹੈਵੀ ਕੁਆਂਟੀਟੀ 'ਚ ਜੇ ਉੱਥੇ ਸੀਗਾ ਤਾਂ ਉਸ ਦੇ ਥਰੂ ਬਲਾਸਟ ਹੋਇਆ ਹੋਣਾ। ਅ, ਇਹ ਮੈਟਰ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਤੇ ਜਿਵੇਂ ਹੀ ਕੁਝ ਇਹਦੇ 'ਚ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਉਹ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਦੋਵੇਂ ਜਿਹੜੇ ਪੇਸ਼ੈਂਟ ਨੇ ਅੰਡਰ ਟਰੀਟਮੈਂਟ ਨੇ ਤੇ ਅ, ਇਹਨਾਂ ਨੂੰ ਚੌਵੀ ਘੰਟੇ ਲਈ ਆਬਜ਼ਰਵੇਸ਼ਨ 'ਚ ਰੱਖਿਆ ਜਾ ਰਿਹਾ।
ਸਰ, ਜਿੱਥੇ ਬਲਾਸਟ ਹੋਇਆ ਉੱਥੇ ਕੀ ਅ, ਪੁਲਿਸ ਆਫੀਸਰ ਜਾਂ ਪੁਲਿਸ ਮੁਲਾਜ਼ਮ ਪਹੁੰਚੇ ਹੋਏ?
ਜੀ, ਉੱਥੇ ਟੀਮ ਗਈ ਹੈ, ਉਹ ਇਨਵੈਸਟੀਗੇਟ ਕਰ ਰਹੀ ਹੈ। ਜਿੱਦਾਂ ਹੀ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਅਸੀਂ ਇਹ ਤੁਹਾਨੂੰ ਵੈਰੀਫਾਈ ਕਰਕੇ ਜਲਦੀ ਦੱਸ ਦਿੰਦੇ।